ਇਨੇ ਆਪਣਾ ਬਦਲਾ ਲੈਉਣ ਵਾਸਤੇ ਇੱਕ ਆਮ ਘਰ ਦਾ ਮੁੰਡੇ ਨੂੰ ਭਗਵੰਤ ਮਾਨ ਸਾਹਿਬ ਦੇ ਵੋਟਾਂ ਪਾ ਕੇ ਅਸੀਂ ਆਮ ਸਰਕਾਰ ਬਣਾਈ ਸਾਨੂੰ ਇਹ ਪਤਾ ਸੀ ਵੀ ਜਿਹੜਾ ਆਮ ਘਰ ਦਾ ਮੁੰਡਾ ਇੱਕ ਮੁੱਖ ਮੰਤਰੀ ਬਣਨ ਵਾਸਤੇ ਜਾ ਰਿਹਾ ਹੈ ਉਹਨੂੰ ਸਾਰੀ ਮਤਲਬ ਘਰ ਦੀ ਸੋਈ ਬਾਰੇ ਨਾਲਜ ਹੋਊਗੀ ਕਿਉਂਕਿ ਉਹਨੂੰ ਇਹ ਪਤਾ ਹੁੰਦਾ ਵੀ ਪਿੰਡਾਂ ਦੇ ਵਿੱਚ ਕੀ ਚੀਜ਼ ਦੀ ਲੋੜ ਹੈਗੀ ਕੀ ਚੀਜ਼ ਦੀ ਸਾਨੂੰ ਨਹੀਂ ਲੋੜ ਹੈਗੀ ਅਸੀਂ ਆਪਣਾ ਤਨੋਂ ਮਨੋਂ ਜੋਰ ਲਾ ਕੇ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਪਿੱਛੇ ਰੱਖਦੇ ਹੋਏ ਅਸੀਂ ਆਪਣਾ ਕੀ ਕਹਿੰਦੇ ਨੇ ਬਦਲਾਵ ਲਿਆ ਕੇ ਦੇਖਿਆ ਜਦੋਂ ਬਾਦਲ ਸਰਕਾਰ ਸੀ ਉਸ ਟਾਈਮਾਂ ਦੇ ਵਿੱਚ ਬਾਦਲ ਸਰਕਾਰ ਨੇ ਸਾਨੂੰ ਇਹ ਸਕੀਮ ਲਾਗੂ ਕੀਤੀ 4 ਪੈ ਕਿਲੋ ਵਾਲੇ ਆਟੇ ਦੀ ਸਕੀਮ ਲਾਗੂ ਕੀਤੀ ਉਸ ਟਾਈਮ ਦੇ ਵਿੱਚ ਬਾਦਲ ਸਰਕਾਰ ਨੇ ਸਾਨੂੰ ਬਹੁਤ ਮੰਗੀ ਮੋਠ ਮਾਂ ਛੋਲੇ ਬੜੇ ਖਵਾਏ ਤੇ ਕਣਕ ਵੀ ਸਾਨੂੰ ਪੂਰੀ ਇਹਨਾਂ 1 30 ਕਿਲੋ ਮੈਂਬਰ ਨੂੰ ਮਿਲਦੀ ਰਹੀ ਕਦੇ ਸਾਡੀ ਕਣਕ ਲੇਟ ਨਹੀਂ ਹੋਈ ਅਸੀਂ ਬਦਲਾ ਲਿਆਉਣ ਦੇ ਚੌਦੇ ਵਿੱਚ ਵੀ ਸਾਨੂੰ ਕਣਕ ਵੀ ਮਿਲੂਗੀ ਘਿਓ ਵੀ ਮਿਲੂਗਾ ਜਿੰਨੀ ਵੀ ਮਿਲੂਗੀ ਤੇ ਸਾਨੂੰ ਨੂਨ ਮਿਰਚ ਵੀ ਮਿਲੂਗਾ ਤੇ ਸਾਨੂੰ ਦਾੜਾ ਰੰਗ-ਬਰੰਗੀਆਂ ਮਿਲਣਗੀਆਂ ਅਸੀਂ ਉਹਦੇ ਚੌਦੇ ਵਿੱਚ ਆ ਕੇ ਅਸੀਂ ਨੇ ਆਪਣੀ ਨਵੀਂ ਆਮਕਰ ਦੇ ਮੁੰਡੇ ਨੂੰ ਮੁੱਖ ਮੰਤਰੀ ਸਾਹਿਬ ਬਣਾ ਦਿੱਤਾ ਬਣਾਉਣ ਦੇ ਬਾਅਦ ਜਦੋਂ ਅਸੀਂ ਅੱਜ ਦੇਖਿਆ ਆ ਕੇ ਰਾਸ਼ਨ ਲੈਣ ਵਾਸਤੇ ਅਸੀਂ ਇੱਥੇ ਪਹੁੰਚੇ ਤਾਂ ਸਾਨੂੰ ਦੇਖਿਆ ਗਿਆ ਪਰ ਮੈਂਬਰ ਨੂੰ 5 ਕਿਲੋ ਆਟਾ ਦਿਵਾ ਜਾ ਰਿਹਾ ਹੈ ਜੋ ਕਿ ਸਾਨੂੰ ਇਹ ਸਾਟੇ ਦੀ ਕੋਈ ਤਸੱਲੀ ਨਹੀਂ ਵੀ ਇਹ ਕਣਕ ਧੋਕੇ ਕੀਤੀ ਆ ਜਾਂ ਇਹ ਕਣਕ ਦੇ ਵਿੱਚ ਸੁਸਰੀ ਪੀਹੀ ਗਈ ਆ ਜਾਂ ਇਹ ਕਣਕ ਦੇ ਵਿੱਚ ਕੁਝ ਵੀ ਕੀਤਾ ਗਿਆ ਸਾਨੂੰ ਇਸ ਆਟੇ ਦਾ ਅਸੀਂ ਕੋਈ ਲੈਣਾ ਦੇਣਾ ਨਹੀਂ ਕਰਦੇ ਸਾਡੀ ਆਮ ਪਬਲਿਕ ਇਸ ਜੀ ਦਾ ਪੂਰਾ ਵਿਰੋਧ ਕਰਦੀ ਆ ਸਾਨੂੰ ਇਹ ਸਾਟੇ ਦੀ ਲੋੜ ਨਹੀਂ ਜੋ ਸਾਨੂੰ ਬਚਿਆ ਕੁਚਿਆ ਜੋ ਸਾਡੇ ਵਾਸਤੇ ਬਚਿਆ ਕੁਚਿਆ ਕਣਕ ਦੇ ਸਕਣੀ ਹੈ ਸਾਡੀ ਇਹ ਮਤਲ ਹੱਥ ਵਨ ਕੇ ਬੇਨਤੀ ਹੈ ਸਾਨੂੰ ਕਣਕ ਦਿੱਤੀ ਜਾਵੇ ਸਾਡੇ ਪਿੰਡ ਦੇ ਵਿੱਚ ਪਾਰਟੀ ਬਾਜੀ ਨਾ ਕੀਤੀ ਜਾਵੇ ਸਾਨੂੰ ਉੱਪਰੋਂ ਪ੍ਰੈਸ਼ਰ ਆ ਰਹੇ ਨੇ ਵੀ ਤੁਸੀਂ ਆਟਾ ਲਾਓ ਆਟਾ ਲਾਓ ਆਟਾ ਲਾਓ ਅਸੀਂ ਹੱਥ ਵਨ ਕੇ ਇਹ ਪ੍ਰੈਸ਼ਰ ਨੂੰ ਨਾ ਚੱਲਦੇ ਹੋਏ ਵੀ ਅਸੀਂ ਇਹ ਸਰਕਾਰਾਂ ਨੂੰ ਕਹਿ ਰਹੇ ਹਾਂ ਵੇ ਸਾਡੀ ਬਤਲ ਕੋਈ ਅਹੀ ਜੀ ਗੱਲ ਨਹੀਂ ਹੈਗੀ ਤੇ ਸਾਨੂੰ ਮਤਲ ਅਟਾ ਨਹੀਂ ਅਸੀਂ ਨੇ ਲੈਣਾ ਜਾਂ ਸਾਨੂੰ ਆਟੇ ਨੂੰ ਇਹਨੂੰ ਪੂਰਾ ਹੈਲਥ ਡਿਪਾਰਟਮੈਂਟ ਦੇ ਵਿੱਚੋਂ ਇਹਨੂੰ ਚੈੱਕ ਕਰਾਇਆ ਜਾਵੇ ਵੀ ਇਹ ਆਟਾ ਖਾਣ ਯੋਗ ਹੈਗਾ ਜਾਂ ਨਹੀਂ ਹੈਗਾ ਨਹੀਂ ਸਾਨੂੰ ਕਣਕ ਦਿੱਤੀ ਜਾਵੇ ਅਸੀਂ ਆਟਾ ਨਹੀਂ ਲੈਣਾ ਤੇ ਸਾਡਾ ਬੀਬੀਆਂ ਦਾ ਦਿਹਾੜੀ ਛੱਡ ਕੇ ਆਈਆਂ ਨੇ ਸਾਡੀ ਬੀਬੀਆਂ ਦਾ ਟਾਈਮ ਖਰਾਬ ਨਾ ਕੀਤਾ ਜਾਵੇ ਸਾਨੂੰ ਆਪਣਾ ਆਟਾ ਲੈ ਜਾਣ ਮੋੜ ਕੇ ਸਾਨੂੰ ਸਾਡੀ ਕਣਕ ਦਿੱਤੀ ਜਾਵੇ ਅਸੀਂ ਇੰਨਾ ਹੀ ਵਿਰੋਧ ਕਰ ਸਕਦੇ ਆ ਵੀ ਅਸੀਂ ਇਹ ਆਟਾ ਨਹੀਂ ਲੈਣਾ ਨਹੀਂ ਲੈਣਾ ਨਹੀਂ ਲੈਣਾ ਸਾਡੀਆਂ ਬੀਬੀਆਂ ਦੀ ਇਹੀ ਆ ਸਾਡੀਆਂ ਬੀਬੀਆਂ ਸਵੇਰ ਦੀਆਂ ਕਣਕ ਨੂੰ ਟੱਕੀ ਜਾਂਦੀਆਂ ਨੇ ਕਣਕ ਆਈਆ ਕਣਕ ਆਈਆ ਜਦੋਂ ਸਾਨੂੰ ਪਤਾ ਲੱਗਿਆ ਤਾਂ ਸਾਡੀਆਂ ਬੀਬੀਆਂ ਨੇ ਦੇਖਿਆ ਕਿ ਆਟਾ ਬੀਬੀਆਂ ਪਰੋਚ ਕੜੀਆਂ ਨੇ ਬੀਬੀਆਂ ਕਹਿੰਦੇ ਆਟਾ ਨਹੀਂ ਲੈਣਾ ਸੀ ਫੇਰ ਸਰਕਾਰਾਂ ਕਰਦੀਆਂ ਕੀ ਇਹ ਨਾਲ ਕੋਈ ਚਾਹ ਨਹੀਂ ਫੇਰ ਸਰਕਾਰਾਂ

असि नहीं लुँँगे, नहीं गे नहीं लुँँगे, लुँँगे, नहीं लवान गे सारा कर दिया की, की तेरा फेरी चार सो भी